ਹਾਂਜੀ ਬੱਚਿਓ, ਇਹ ਤੁਹਾਡੀ C E P test series sheet number ਅੱਠ ਹੈ ਨੌਵੀਂ ਕਲਾਸ ਦੀ, ਤੇ ਆ ਹੁਣ ਤੱਕ ਜਿਹੜੀ ਆਪਣੀ ਅੱਠ ਸੱਤ ਸੀਟਾਂ ਹੋ ਚੁੱਕੀਆਂ ਨੇ, ਇਹ ਨੌਵੀਂ ਕਲਾਸ ਦੀ ਸੱਤ ਅੱਠਵੇਂ ਨੰਬਰ ਸ਼ੀਟ ਹੈ। ਇਹਦੇ ਵਿੱਚ ਆਪਾਂ ਜਿਹੜੇ ਕੁਐਸਚਨ ਐਮ ਸੀ ਕਿਊ ਨੇ ਉਹ ਡਿਸਕਸ ਕਰਾਂਗੇ, ਤੇ ਜਿਹੜੇ ਕੁਐਸਚਨ ਨੇ ਮੀਡੀਅਮ ਲੈਵਲ ਤੇ ਹੀ ਆਉਣਗੇ, ਤੇ ਐਮ ਸੀ ਕਿਊ ਆਪਾਂ ਡਿਸਕਸ ਕਰਦੇ ਹਾਂ। ਪਹਿਲਾ ਜਿਹੜਾ ਐਮ ਸੀ ਕਿਊ ਹੈਗਾ, ਤੁਹਾਡੇ ਪਿੰਡ ਦੀ ਪੰਚਾਇਤ, ਪਹਿਲੇ ਨੰਬਰ ਵਾਲਾ ਕੁਐਸਚਨ, ਤੁਹਾਡੇ ਪਿੰਡ ਦੀ ਪੰਚਾਇਤ ਪਿੰਡ ਵਿੱਚ ਲੋਕਾਂ ਨੂੰ ਵਾਤਾਵਰਨ ਦੀ ਸੰਭਾਲ ਪ੍ਰਤੀ ਸੁਚੇਤ ਕਰਨ ਲਈ ਬੁੱਧੀਜੀਵੀਆਂ ਨੂੰ ਬੁਲਾ ਕੇ ਇੱਕ ਸੈਮੀਨਾਰ ਦਾ ਆਯੋਜਨ ਕਰਨਾ ਚਾਹੁੰਦੀ ਹੈ। ਤੁਸੀਂ ਆਪਣੇ ਪਿੰਡ ਦੇ ਇੱਕ ਜ਼ਿੰਮੇਵਾਰ ਨਾਗਰਿਕ ਹੋ ਅਤੇ ਵਾਤਾਵਰਨ ਪ੍ਰਤੀ ਸੁਚੇਤ ਹੋ। ਸੈਮੀਨਾਰ ਦਾ ਆਯੋਜਨ ਕਰਨ ਵੇਲੇ ਤੁਸੀਂ ਹੇਠ ਲਿਖਿਆਂ ਵਿੱਚੋਂ ਕਿਹੜਾ ਮਹੱਤਵਪੂਰਨ ਕਦਮ ਉਠਾਓਗੇ? ਹੁਣ ਆਪਾਂ ਦੇਖਣਾ ਵੀ ਆਪਾਂ ਨੇ ਇੱਕ ਵਾਤਾਵਰਨ ਨਾਲ ਸੰਬੰਧਿਤ ਇੱਕ ਸੈਮੀਨਾਰ ਕਰਨ ਜਾ ਰਹੇ ਹਾਂ ਕਿ ਉਹਦੇ ਵਾਸਤੇ ਆਪਾਂ ਵਾ ਸੈਮੀਨਾਰ ਕਰਨ ਵਾਸਤੇ ਉਸ ਆਪਾਂ ਪਹਿਲਾਂ ਕੀ ਕੀ ਤਿਆਰੀ ਕਰਾਂਗੇ। ਅਤੇ ਸਭ ਤੋਂ ਪਹਿਲਾਂ ਇੱਕ ਸੁਵਿਧਾਜਨਕ ਮਿਤੀ ਦੀ ਚੋਣ ਕਰੋਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਮਿਤੀ ਡਿਸਾਈਡ ਕਰਾਂਗੇ ਤਾਂ ਕਿ ਲੋਕ ਆ ਸਕਣ। ਅਗਰ ਤੁਸੀਂ ਕਿਸੇ ਵਰਕਿੰਗ ਡੇ ਵਾਲੇ ਦਿਨ ਅਗਰ ਇਹ ਕੰਮ ਕਰਦੇ ਹੋ ਤਾਂ ਲੋਕ ਜਿਹੜੇ ਇਕੱਠੇ ਨਹੀਂ ਹੋ ਪਾਉਣਗੇ। ਇੱਕ ਲੇਕਿਨ ਮਿਤੀ ਦਾ ਚੁਣਾਵ ਕਰਨਾ ਪੈਣਾ, ਚੋਣ ਕਰਨਾ ਪੈਣਾ ਕਿ ਲੋਕ ਆ ਸਕਣ। ਪਿੰਡ ਵਾਸੀਆਂ ਨੂੰ ਸੈਮੀਨਾਰ ਬਾਰੇ ਪੋਸਟਰਾਂ, ਘੋਸ਼ਣਾਵਾਂ ਅਤੇ ਕਮਿਊਨਿਟੀ ਮੀਟਿੰਗ ਰਾਹੀਂ ਜਾਣਕਾਰੀ ਦੇਵੋਗੇ। ਅਗਰ ਤੁਸੀਂ ਕਿਸੇ ਨੂੰ ਜਾਣਕਾਰੀ ਦੋਗੇ ਤਾਂ ਹੀ ਲੋਕ ਆਉਣਗੇ, ਬਿਨਾਂ ਜਾਣਕਾਰੀ ਤੋਂ ਲੋਕਾਂ ਨੂੰ ਕਿਵੇਂ ਪਤਾ ਲੱਗੂਗਾ ਇਹ ਸੈਮੀਨਾਰ ਹੋ ਰਿਹਾ? ਇਹ ਦੂਜੇ ਨੰਬਰ ਵਾਲਾ ਵੀ ਸਹੀ ਹੈ। ਤੀਜਾ ਨੰਬਰ, ਪਿੰਡ ਵਿੱਚ ਆਪ ਆਪ ਵੀ ਪੌਦਾ ਲਗਾ ਕੇ ਪਿੰਡ ਵਾਸੀਆਂ ਨੂੰ ਪ੍ਰੇਰਿਤ ਕਰੋਗੇ। ਆਪਾਂ ਵਾਤਾਵਰਨ ਨਾਲ ਸੰਬੰਧਿਤ ਕਰ ਰਹੇ ਹਾਂ ਤਾਂ ਆਪਾਂ ਉਹਨਾਂ ਨੂੰ ਪ੍ਰੇਰਿਤ ਵੀ ਕਰਾਂਗੇ ਨਾ ਵੀ ਤੁਸੀਂ ਪੌਦੇ ਲਗਾਓ ਤਾਂ ਕਿ ਸਾਡਾ ਵਾਤਾਵਰਨ ਹੈ ਉਹ ਵਧੀਆ ਰਹੇ। ਅਤੇ ਇਹਦਾ ਜਿਹੜਾ ਰਾਈਟ ਆਨਸਰ ਬਣੂਗਾ ਆਪਸ਼ਨ ਨੰਬਰ ਚਾਰ, ਉਪਰੋਕਤ ਸਾਰੇ, ਇਹਦਾ ਸਹੀ ਆਨਸਰ ਹੋਊਗਾ। ਨੈਕਸਟ ਕੁਐਸਚਨ ਆਪਾਂ ਦੇਖਦੇ ਹਾਂ, ਕੁਐਸਚਨ ਨੰਬਰ ਦੋ, ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਕੰਮ ਪਿੰਡ ਦੀ ਪੰਚਾਇਤ ਦੁਆਰਾ ਕੀਤੇ ਜਾਂਦੇ ਨੇ? ਪਿੰਡ ਦੀ ਪੰਚਾਇਤ ਦੁਆਰਾ ਕੀ ਕੀਤੇ ਜਾਂਦੇ ਨੇ? ਪਹਿਲੇ ਨੰਬਰ ਆਪ ਦੇਖ ਲੈਣ, ਸਫਾਈ, ਪੀਣ ਵਾਲਾ ਪਾਣੀ, ਜਨਮ ਮੌਤ ਦਾ ਪੰਜੀਕਰਨ ਅਤੇ ਗਲੀਆਂ ਵਿੱਚ ਰੋਸ਼ਨੀ ਦਾ ਪ੍ਰਬੰਧ ਕਰਨਾ। ਹਾਂਜੀ, ਇਹ ਕੰਮ ਵੀ ਹੈਗਾ ਪੰਚਾਇਤ ਦਾ ਕਿ ਸਫਾਈ ਦੇਖਣਾ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਜੋ ਜਨਮ ਔਰ ਮੌਤ, ਕੌਣ ਮਰ ਗਿਆ, ਕੌਣ ਕਿਸ ਦਾ ਜਨਮ ਹੋ ਗਿਆ, ਉਹਦਾ ਪੰਜੀਕਰਨ ਕਰਨਾ, ਗਲੀਆਂ ਵਿੱਚ ਰੋਸ਼ਨੀ, ਸਫਾਈ ਨਾ, ਇਹ ਤੱਕ ਪੰਚਾਇਤ ਨੇ ਕਰਨਾ। ਸੜਕਾਂ, ਪੁਲ ਨਿਰ ਪੁਲਾਂ ਦੇ ਨਿਰਮਾਣ, ਫੀਸਾਂ ਅਤੇ ਜੁਰਮਾਨੇ ਇਕੱਠਾ ਕਰਨਾ, ਨਹੀਂ ਜੀ, ਇਹ ਨਹੀਂ ਹੈਗਾ ਜੀ, ਇਹ ਗਲਤ ਹੋ ਗਿਆ। ਘਰਾਂ ਦੇ ਨਕਸ਼ੇ ਪਾਸ ਕਰਨਾ ਅਤੇ ਨਜਾਇਜ਼ ਕਬਜ਼ਿਆਂ ਨੂੰ ਹਟਾਉਣਾ, ਨਹੀਂ, ਇਹ ਵੀ ਨਹੀਂ ਹੈਗਾ, ਇਹ ਪੁਲਿਸ ਦਾ ਕੰਮ ਹੈ। ਉਪਰੋਕਤ ਵਿੱਚੋਂ ਕੋਈ ਨਹੀਂ, ਨਹੀਂ, ਇਹਦਾ ਜਿਹੜਾ ਰਾਈਟ ਆਨਸਰ ਬਣੂਗਾ ਉਹ ਬਣੂਗਾ ਆਪਸ਼ਨ ਨੰਬਰ ਵਨ, ਸਫਾਈ, ਪੀਣ ਵਾਲੇ ਪਾਣੀ, ਜਨਮ ਮੌਤ ਦਾ ਪੰਜੀਕਰਨ ਅਤੇ ਗਲੀਆਂ ਵਿੱਚ ਰੋਸ਼ਨੀ ਦਾ ਪ੍ਰਬੰਧ ਕਰਨਾ। ਆਪਾਂ ਨੈਕਸਟ ਦੇਖਦੇ ਹਾਂ ਤੀਜਾ ਨੰਬਰ ਕੁਐਸਚਨ, ਹਰਮਨ ਦੇ ਪਿੰਡ ਦੀ ਜਨਸੰਖਿਆ ਘੱਟ ਹੋਣ ਕਾਰਨ ਉੱਥੇ ਪਿਛਲੀਆਂ ਪਿਛਲੀਆਂ ਪੰਚਾਇਤੀ ਚੋਣਾਂ ਵਿੱਚ ਕੋਈ ਵੀ ਗ੍ਰਾਮ ਪੰਚਾਇਤ ਨਹੀਂ ਬਣੀ। ਹੁਣ ਪਿੰਡ ਦੀ ਜਨਸੰਖਿਆ ਵਧਣ ਕਾਰਨ ਉੱਥੇ ਗ੍ਰਾਮ ਪੰਚਾਇਤ ਬਣਾਈ ਜਾ ਸਕਦੀ ਹੈ। ਕੀ ਤੁਹਾਨੂੰ ਪਤਾ ਹੈ ਕਿ ਕਿਸੇ ਪਿੰਡ ਵਿੱਚ ਪੰਚਾਇਤ ਬਣਾਉਣ ਲਈ ਜਿਹੜੀ ਘੱਟ ਤੋਂ ਘੱਟ ਜਾਂ ਮਿਨੀਮਮ ਜਿਹੜੀ ਪੋਪੂਲੇਸ਼ਨ ਹੈ, ਜਨਸੰਖਿਆ ਹੋਣੀ ਚਾਹੀਦੀ ਹੈ, ਉਹ ਜਿਹੜੀ ਹੋਣੀ ਚਾਹੀਦੀ ਹੈ ਉਹ ਹੋਣੀ ਚਾਹੀਦੀ ਹੋਣੀ ਚਾਹੀਦੀ ਹੈ ਦੋ ਸੌ ਤੋਂ ਵੱਧ ਲੋਕ। ਅਗਰ ਕਿਸੇ ਪਿੰਡ ਦੇ ਵਿੱਚ ਦੋ ਸੌ ਤੋਂ ਵੱਧ ਲੋਕ ਰਹਿੰਦੇ ਆ ਤਾਂ ਆਪਾਂ ਉੱਥੇ ਗ੍ਰਾਮ ਪੰਚਾਇਤ ਬਣਾ ਸਕਦੇ ਹਾਂ। ਇਹਦਾ ਰਾਈਟ ਆਨਸਰ ਬਣੂ ਆਪਸ਼ਨ ਨੰਬਰ ਚਾਰ।
ਨੈਕਸਟ ਕੁਐਸਚਨ ਆਪਾਂ ਦੇਖਦੇ ਹਾਂ, ਕੁਐਸਚਨ ਨੰਬਰ ਚਾਰ, ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਗਲਤ ਹੈ? ਗਲਤ ਕੁਐਸਚਨ ਸਟੇਟਮੈਂਟ ਲੱਭਣੀ ਆਪਾਂ ਨੇ। ਸ਼ਹਿਰਾਂ ਵਿੱਚ ਸਥਾਨਕ ਪ੍ਰਸ਼ਾਸਨ ਪ੍ਰਬੰਧ ਲਈ ਨਗਰ ਪੰਚਾਇਤ, ਨਗਰ ਪਾਲਿਕਾਵਾਂ ਅਤੇ ਨਗਰ ਨਿਗਮ ਸੰਸਥਾਵਾਂ ਸਥਾਪਿਤ ਕੀਤੀਆਂ ਗਈਆਂ ਨੇ। ਹਾਂਜੀ, ਇਹ ਗੱਲ ਸਹੀ ਹੈ ਕਿ ਸ਼ਹਿਰਾਂ ਵਿੱਚ ਨਗਰ ਪੰਚਾਇਤ, ਨਗਰ ਪਾਲਿਕਾ, ਨਗਰ ਨਿਗਮ, ਜਿਹੜੇ ਛੋਟੇ ਪਿੰਡ ਸ਼ਹਿਰ ਹੁੰਦੇ ਨੇ ਉੱਥੇ ਨਗਰ ਪੰਚਾਇਤ ਹੁੰਦੀ ਹੈ, ਜਿਹੜੇ ਉਸ ਤੋਂ ਥੋੜ੍ਹੇ ਥੋੜ੍ਹੇ ਬੜੇ ਹੁੰਦੇ ਨੇ ਉੱਥੇ ਨਗਰ ਪਾਲਿਕਾ ਹੁੰਦੀ ਹੈ, ਔਰ ਉਸ ਤੋਂ ਵੀ ਬੜੇ ਹੁੰਦੇ ਨੇ ਉੱਥੇ ਨਗਰ ਨਗਰ ਨਿਗਮ ਹੁੰਦੇ ਨੇ। ਜਿਵੇਂ ਲੁਧਿਆਣੇ ਦੀ ਗੱਲ ਕਰੀਏ, ਲੁਧਿਆਣਾ ਬੜਾ ਸ਼ਹਿਰ ਹੈ ਤਾਂ ਉੱਥੇ ਨਗਰ ਨਿਗਮ ਹੁੰਦਾ ਹੈ। ਕਥਨ ਨੰਬਰ ਦੋ, ਵੀਹ ਹਜ਼ਾਰ ਵਸੋਂ ਦੇ ਕਸਬਿਆਂ ਵਿੱਚ ਨਗਰ ਪੰਚਾਇਤ ਸਥਾਪਿਤ ਕੀਤੀਆਂ ਜਾਂਦੀਆਂ ਨੇ। ਹਾਂਜੀ, ਇਹ ਵਾਲਾ ਵੀ ਬਿਲਕੁਲ ਸਹੀ ਹੈ। ਜਿੱਥੇ ਦੋ ਵੀਹ ਹਜ਼ਾਰ ਤੋਂ ਜ਼ਿਆਦਾ ਵਸੋਂ ਹੋਵੇ ਉੱਥੇ ਨਗਰ ਪੰਚਾਇਤ ਸਥਾਪਿਤ ਕੀਤੀਆਂ ਜਾਂਦੀਆਂ ਨੇ। ਸੌਰੀ, ਜ਼ਿਆਦਾ ਨਹੀਂ, ਵੀਹ ਹਜ਼ਾਰ ਤੱਕ ਦੇ ਕਸਬਿਆਂ, ਜਿੱਥੇ ਵੀਹ ਹਜ਼ਾਰ ਤੱਕ ਪੋਪੂਲੇਸ਼ਨ ਹੋਵੇ ਤੇ ਨਗਰ ਪੰਚਾਇਤ ਸਥਾਪਿਤ ਕੀਤੀਆਂ ਜਾਂਦੀਆਂ ਨੇ। ਕੁਝ ਥਰਡ ਨੰਬਰ ਕਥਨ, ਵੀਹ ਹਜ਼ਾਰ ਤੋਂ ਵੱਧ ਵਸੋਂ ਵਾਲੇ ਛੋਟੇ ਸ਼ਹਿਰਾਂ ਵਿੱਚ ਨਗਰ ਪਾਲਿਕਾਵਾਂ ਸਥਾਪਿਤ ਕੀਤੀਆਂ ਜਾਂਦੀਆਂ ਨੇ। ਹਾਂਜੀ, ਜਿਹਦੇ ਵਿੱਚ ਵੀਹ ਹਜ਼ਾਰ ਤੋਂ ਜ਼ਿਆਦਾ ਪੋਪੂਲੇਸ਼ਨ ਹੋਵੇ, ਜਨਸੰਖਿਆ ਹੋਵੇ, ਉੱਥੇ ਨਗਰ ਪਾਲਿਕਾਵਾਂ ਹੁੰਦੀਆਂ ਨੇ। ਵੱਡੇ ਸ਼ਹਿਰਾਂ ਵਿੱਚ ਪੰਚਾਇਤ ਦੀ ਸਥਾਪਨਾ ਕੀਤੀ ਜਾਂਦੀ ਹੈ। ਨਹੀਂ, ਇਹ ਇਹ ਇਹਦਾ ਸਹੀ ਆ ਗਿਆ, ਮਤਲਬ ਗਲਤ ਹੈ ਇਹ ਪੁਆਇੰਟ। ਕਿਉਂ? ਕਿਉਂਕਿ ਜਿਹੜੀ ਪੰਚਾਇਤ ਹੁੰਦੀ ਹੈ ਉਹ ਤਾਂ ਕਿੱਥੇ ਹੁੰਦੀ ਹੈ? ਪਿੰਡਾਂ ਦੇ ਵਿੱਚ ਹੁੰਦੀ ਹੈ, ਪਿੰਡਾਂ ਦੇ ਵਿੱਚ ਹੁੰਦੀ ਹੈ ਉਹ ਤਾਂ। ਇਹਨਾਂ ਇਹਨਾਂ ਨੇ ਕਿ ਵੱਡੇ ਸ਼ਹਿਰਾਂ ਵਿੱਚ ਲਿਖਿਆ, ਅਤੇ ਇਹਦਾ ਕੀ ਹੋ ਗਿਆ? ਉਹਨਾਂ ਨੇ ਪੁੱਛਿਆ ਸੀ ਗਲਤ ਕਿਹੜਾ, ਤਾਂ ਇਹਦੇ ਵਿੱਚ ਆਪਸ਼ਨ ਨੰਬਰ ਚਾਰ ਸਹੀ ਆਨਸਰ ਬਣੂਗਾ ਕਿ ਆਹ ਵਾਲਾ ਜਿਹੜਾ ਕਥਨ ਹੈ ਉਹ ਗਲਤ ਹੈ। ਕੁਛ ਆਪਸ਼ਨ ਨੰਬਰ ਚਾਰ ਇਹਦਾ ਸਹੀ ਹੈ। ਨੈਕਸਟ ਆਪਾਂ ਦੇਖਦੇ ਹਾਂ, ਹਰਦੀਪ ਇੱਕ ਵੱਡੇ ਸ਼ਹਿਰ ਵਿੱਚ ਰਹਿੰਦਾ ਹੈ। ਉੱਥੇ ਹੁਣ ਨਗਰ ਨਿਗਮ ਦੀਆਂ ਚੋਣਾਂ ਹੋਣ ਵਾਲੀਆਂ ਹਨ। ਹਰਦੀਪ ਦੀ ਕਲੋਨੀ ਵਿੱਚ ਇੱਕ ਵਿਦੇਸ਼ੀ ਜੋੜਾ ਵੀ ਰਹਿ ਰਿਹਾ ਹੈ। ਹਰਦੀਪ ਦੇ ਮਨ ਵਿੱਚ ਇੱਕ ਸਵਾਲ ਆਉਂਦਾ ਹੈ ਅਤੇ ਉਹ ਆਪਣੇ ਪਿਤਾ ਜੀ ਨੂੰ ਪੁੱਛਦਾ ਹੈ ਕਿ ਨਗਰ ਨਿਗਮ ਦੀਆਂ ਚੋਣਾਂ ਵਿੱਚ ਕੀ ਵਿਦੇਸ਼ੀ ਨਾਗਰਿਕ ਵੀ ਆਪਣੀ ਵੋਟ ਪਾ ਸਕਦੇ ਹਨ, ਦੇ ਸਕਦੇ ਹਨ ਜਾਂ ਪਾ ਸਕਦੇ ਹਨ? ਦੱਸੋ ਹਰਦੀਪ ਦੇ ਪਿਤਾ ਜੀ ਦਾ ਕੀ ਉੱਤਰ ਹੋਵੇਗਾ? ਅਗਰ ਕੋਈ ਬੰਦਾ, ਸਪੋਜ਼ ਕਰੋ ਕੋਈ ਇੰਗਲੈਂਡ ਤੋਂ ਆ ਕੇ ਆਪਣੇ ਗੁਆਂਢ ਦੇ ਵਿੱਚ ਰਹਿ ਰਹਿ ਰਿਹਾ ਹੋਵੇ, ਅਤੇ ਕੀ ਉਹ ਨਗਰ ਨਿਗਮ ਦੀ ਵੋਟਾਂ ਵਿੱਚ, ਇਲੈਕਸ਼ਨ ਇਲੈਕਸ਼ਨ ਦੇ ਵਿੱਚ, ਚੋਣਾਂ ਦੇ ਵਿੱਚ ਵੋਟ ਪਾ ਸਕਦਾ? ਆਪਾਂ ਦੇਖਦੇ ਹਾਂ ਇਹਦਾ ਆਨਸਰ ਕੀ ਹੋਣਾ ਚਾਹੀਦਾ। ਵਿਦੇਸ਼ੀਆਂ ਨੂੰ ਨਗਰ ਨਿਗਮ ਚੋਣਾਂ ਵਿੱਚ ਵੋਟ ਪਾਉਣ ਦਾ ਅਧਿਕਾਰ ਹੈ? ਬਿਲਕੁਲ ਨਹੀਂ ਹੈਗਾ ਜੀ। ਵਿਦੇਸ਼ੀਆਂ ਨੂੰ ਨਗਰ ਨਿਗਮ ਚੋਣਾਂ ਵਿੱਚ ਵੋਟ ਪਾਉਣ ਦਾ ਅਧਿਕਾਰ ਪਾਉਣ ਦਾ ਅਧਿਕਾਰ ਨਹੀਂ ਹੈ। ਹਾਂਜੀ, ਇਹ ਇਹਦਾ ਸਹੀ ਬਣੂਗਾ, ਕਿਉਂਕਿ ਜਿਹੜਾ ਸਾਡੇ ਇੱਥੇ ਭਾਰਤ ਦੇ ਵਿੱਚ ਵੋਟ ਕੌਣ ਪਾ ਸਕਦਾ? ਜੋ ਬੰਦਾ ਅਠਾਰਾਂ ਸਾਲ ਜਾਂ ਅਠਾਰਾਂ ਸਾਲ ਤੋਂ ਵੱਧ ਉਮਰ ਦਾ ਹੈ ਨਾ, ਉਹ ਵੋਟ ਪਾ ਸਕਦਾ ਅਤੇ ਭਾਰਤ ਦਾ ਨਾਗਰਿਕ ਹੈ।
ਦੋ ਕੰਡੀਸ਼ਨ ਹੈ, ਇੱਕ ਤਾਂ ਅਠਾਰਾਂ ਸਾਲ, ਅਠਾਰਾਂ ਸਾਲ ਤੋਂ ਵੱਧ ਉਮਰ ਦਾ ਹੋਣਾ ਚਾਹੀਦਾ ਔਰ ਭਾਰਤ ਦਾ ਨਾਗਰਿਕ ਹੋਣਾ ਚਾਹੀਦਾ, ਜਿਹਨੂੰ ਆਪਾਂ ਕਹਿ ਦਿੰਦੇ ਕਹਿ ਸਕਦੇ ਹਾਂ ਬਾਲਗ ਮਤ ਅਧਿਕਾਰ ਜਾਂ ਯੂਨੀਵਰਸਲ ਅਡਲਟ ਫਰੈਂਚਾਈਜੀ। ਇਹਦਾ ਆਪਸ਼ਨ ਨੰਬਰ ਦੋ ਸਹੀ ਬਣੂਗਾ ਕਿ ਹਰਦੀਪ ਦੇ ਪਿਤਾ ਜੀ ਨੇ ਕੀ ਉੱਤਰ ਦਿੱਤਾ ਕਿ ਵਿਦੇਸ਼ੀਆਂ ਨੂੰ ਨਗਰ ਨਿਗਮ ਦੀਆਂ ਵੋਟਾਂ ਪਾਉਣ ਦਾ ਅਧਿਕਾਰ ਨਹੀਂ ਹੈ। ਠੀਕ ਹੈ ਜੀ, ਨੈਕਸਟ ਆਪਾਂ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ ਛੇ। ਮਨਰਾਜ ਨੂੰ ਇੱਕ ਛੋਟੇ ਸ਼ਹਿਰ ਵਿੱਚ ਨੌਕਰੀ ਮਿਲ ਗਈ ਹੈ ਅਤੇ ਹੁਣ ਉਸ ਨੂੰ ਆਪਣੇ ਪਿੰਡ ਤੋਂ ਸ਼ਹਿਰ ਆਉਣਾ ਔਖਾ ਹੋ ਗਿਆ ਹੈ। ਇਸ ਲਈ ਮਨਰਾਜ ਨੇ ਸ਼ਹਿਰ ਦੀ ਕਲੋਨੀ ਵਿੱਚ ਆਪਣਾ ਘਰ ਬਣਾ ਲਿਆ ਹੈ। ਪਰ ਜਦੋਂ ਉਹ ਕਲੋਨੀ ਵਿੱਚ ਆ ਕੇ ਰਹਿਣ ਲੱਗਦਾ ਹੈ ਤਾਂ ਉਹ ਦੇਖਦਾ ਹੈ ਕਿ ਉੱਥੇ ਨਿਯੁਕਤ ਸਫਾਈ ਕਰਮਚਾਰੀ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਿਹਾ ਹੈ ਜਾਂ ਨਹੀਂ ਨਿਭਾ ਰਹੇ ਹਨ। ਥਾਂ ਥਾਂ 'ਤੇ ਕੂੜੇ ਅਤੇ ਗੰਦਗੀ ਦੇ ਢੇਰ ਲੱਗੇ ਹੋਏ ਹਨ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਹੁਣ ਇਸ ਸੰਬੰਧੀ ਸ਼ਿਕਾਇਤ ਉਹਨੇ ਸ਼ਿਕਾਇਤ ਕਰਨੀ ਹੈ ਕਿ ਵੀ ਸਾਡੇ ਗਲੀ ਮੁਹੱਲੇ ਦੇ ਵਿੱਚ ਸਫਾਈ ਨਹੀਂ ਹੁੰਦੀ। ਸ਼ਹਿਰ ਦੇ ਅੰਦਰ ਦੀ ਗੱਲ ਕਰ ਰਹੇ ਹਾਂ। ਸ਼ਹਿਰ ਦੇ ਅੰਦਰ ਕੀ ਕਿੱਥੇ ਜਾਊਗਾ ਉਹ? ਉਹ ਪੁਲਿਸ ਸਟੇਸ਼ਨ ਜਾਊਗਾ? ਪੁਲਿਸ ਸਟੇਸ਼ਨ ਥੋੜ੍ਹੀ ਉਹ ਕੰਪਲੇਨ ਥੋੜ੍ਹੀ ਲਿਖਾਉਣੀ ਆਪਾਂ ਨੂੰ, ਕਿਸੇ ਨੂੰ ਗ੍ਰਿਫਤਾਰ ਥੋੜ੍ਹੀ ਕਰਵਾਉਣਾ। ਨਹੀਂ, ਪੁਲਿਸ ਸਟੇਸ਼ਨ ਨਹੀਂ ਜਾਊਗਾ। ਹਾਈ ਕੋਰਟ, ਛੋਟਾ ਜਿਹਾ ਕੰਮ ਹੈ, ਸਫਾਈ ਕਰਵਾਉਣੀ ਹੈ, ਕਰਮਚਾਰੀ ਆ ਨਹੀਂ ਰਿਹਾ, ਉਸ ਹਾਈ ਕੋਰਟ ਕੀ ਕਰੂਗਾ ਜਾ ਕੇ ਵਿਚਾਰਾ। ਆਪਾਂ ਦੇਖੀਏ ਸਰਪੰਚ ਕੋਲ, ਸਰਪੰਚ ਕੋਲ ਵੀ ਨਹੀਂ ਜਾਊਗਾ ਕਿਉਂਕਿ ਸ਼ਹਿਰ ਦੀ ਗੱਲ ਹੋ ਰਹੀ ਹੈ, ਸ਼ਹਿਰ ਦੇ ਵਿੱਚ ਤਾਂ ਸਰਪੰਚ ਹੁੰਦਾ ਹੀ ਨਹੀਂ। ਸ਼ਹਿਰ ਸਰਪੰਚ ਕਿੱਥੇ ਹੁੰਦਾ? ਪਿੰਡਾਂ ਦੇ ਵਿੱਚ ਹੁੰਦਾ। ਅਤੇ ਉਹ ਨਗਰ ਪਾਲਿਕਾ ਜਾਊਗਾ, ਉੱਥੇ ਜਾ ਕੇ ਸ਼ਿਕਾਇਤ ਕਰੂਗਾ ਵੀ ਜਿਹੜੇ ਕਰਮਚਾਰੀ ਦੀ ਉੱਥੇ ਡਿਊਟੀ ਲੱਗੀ ਹੋਈ ਹੈ ਉਹ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ, ਇਸ ਕਰਕੇ ਉਹਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ, ਅਤੇ ਇਹਦਾ ਰਾਈਟ ਆਨਸਰ ਬਣੂ ਆਪਸ਼ਨ ਨੰਬਰ ਤਿੰਨ। ਸਾਡੇ ਸਮਾਜ ਵਿੱਚ, ਨੈਕਸਟ ਕੁਐਸਚਨ ਆਪਾਂ ਦੇਖ ਲੈਂਦੇ। ਸਾਡੇ ਸਮਾਜ ਵਿੱਚ ਜਾਤੀਵਾਦ ਸਦੀਆਂ ਪੁਰਾਣੀ ਪ੍ਰਥਾ ਹੈ। ਇਹਦੇ ਆਧਾਰ 'ਤੇ ਸਮਾਜ ਵੱਖ-ਵੱਖ ਵਰਗਾਂ ਵਿੱਚ ਵੰਡਿਆ ਹੋਇਆ ਹੈ। ਹੇਠਾਂ ਦਿੱਤੇ ਕਥਨਾਂ ਦਾ ਵਿਸ਼ਲੇਸ਼ਣ ਕਰੋ ਅਤੇ ਦੱਸੋ ਕਿ ਅੱਜ ਦੇ ਸਮੇਂ ਵਿੱਚ ਵੀ ਜਾਤੀਵਾਦ ਦੇ ਸਾਡੇ ਸਮਾਜ ਵਿੱਚ ਕੀ ਪ੍ਰਭਾਵ ਦੇਖਣ ਵਿੱਚ ਦੇਖਣ ਲਈ ਮਿਲਦੇ ਨੇ। ਮਤਲਬ ਜਿਹੜਾ ਕਾਸਟਿਜ਼ਮ ਹੈ ਜਾਂ ਜਿਹਨੂੰ ਆਪਾਂ ਜਾਤੀਵਾਦ ਬੋਲਦੇ ਹਾਂ, ਉਹਦੇ ਕੀ ਕੀ ਇੰਪੈਕਟ ਸਾਡੇ ਸੁਸਾਇਟੀ ਦੇ ਉੱਤੇ ਪੈਂਦੇ ਆ, ਉਹ ਦੇਖਣੇ ਆ। ਜਾਤੀ ਦੇ ਆਧਾਰ 'ਤੇ ਨਾ ਰਾਜਨੀਤਿਕ ਪਾਰਟੀਆਂ ਦਾ ਨਿਰਮਾਣ ਹੋ ਰਿਹਾ, ਬਿਲਕੁਲ ਹੋ ਰਿਹਾ। ਜਾਤੀ ਦੇ ਆਧਾਰ 'ਤੇ ਬਹੁਤ ਸਾਰੀ ਜਿਹੜੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦਾ ਨਿਰਮਾਣ ਹੋਇਆ। ਇੱਥੇ ਨਾਮ ਨਹੀਂ ਲੈ ਸਕਦੇ ਅਸੀਂ, ਬਟ ਕਾਫੀ ਜ਼ਿਆਦਾ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਦਾ ਨਿਰਮਾਣ ਹੋ ਰਿਹਾ, ਬਣ ਰਹੀਆਂ ਨੇ। ਨੈਕਸਟ, ਚੋਣਾਂ ਸਮੇਂ ਮਿ ਜਾਤੀ ਦੇ ਨਾਂ 'ਤੇ ਵੋਟਾਂ ਮੰਗੀਆਂ ਜਾਂਦੀਆਂ ਨੇ, ਬਿਲਕੁਲ ਮੰਗੀ ਜਾਂਦੀਆਂ ਨੇ। ਸਾਨੂੰ ਪਤਾ ਵੀ ਉਸੇ ਕੈਂਡੀਡੇਟ ਨੂੰ ਉਸੇ ਇਲਾਕੇ ਤੋਂ ਖੜ੍ਹਾ ਕੀਤਾ ਜਾਂਦਾ ਤਾਂ ਕਿ ਉਹ ਕੈਂਡੀਡੇਟ ਜਾਤੀ ਦੇ ਆਧਾਰ ਦੇ ਉੱਤੇ ਕਿ ਵੀ ਉਹਨਾਂ ਤੋਂ ਵੋਟ ਮੰਗ ਸਕੇ। ਮੈਂ ਕਹਾਂ ਵੀ ਮੈਂ ਤੁਹਾਡੀ ਜਾਤੀ ਦਾ ਬੰਦਾ ਹਾਂ, ਤੁਸੀਂ ਮੈਨੂੰ ਵੋਟ ਪਾਓ, ਅਤੇ ਲੋਕ ਨੇ ਜਿਹੜੇ ਘੱਟ ਪੜ੍ਹੇ ਲਿਖੇ ਲੋਕ ਨੇ ਨਾ, ਜਿਹੜੇ ਜਾਤੀਵਾਦ ਨੂੰ ਆਪਾਂ ਦੇਖਦੇ ਹਾਂ, ਉਹ ਚੁਣ ਲੈਂਦੇ ਨੇ ਕਿ ਵੀ ਇਹ ਤਾਂ ਹਮਾਰੀ ਬਰਾਦਰੀ ਕਾ ਹੈ ਤੋ ਹਮ ਇਸਕੋ ਹੀ ਵੋਟ ਡਾਲेंगे ਨਾ। ਤੋ ਮਤਲਬ ਵੀ ਇਹ ਅਤੇ ਉਹ ਦੂਜਾ ਇਹ ਵੀ ਸਹੀ ਹੈ।
ਜਾਤੀ ਦੇ ਆਧਾਰ 'ਤੇ ਅਤੇ ਛੂਆ ਛੂਤ ਛਾਤ ਦੀ ਕੀਤੀ ਜਾਂਦੀ ਹੈ? ਹਾਂਜੀ, ਬਿਲਕੁਲ ਵੀ ਕੀਤੀ ਜਾਂਦੀ, ਬਿਲਕੁਲ ਕੀਤੀ ਜਾਂਦੀ ਹੈ। ਜਾਤੀ ਦੇ ਆਧਾਰ 'ਤੇ ਚਲੋ ਸਾਡੇ ਪੰਜਾਬ ਦੇ ਵਿੱਚ ਨਹੀਂ ਕੀਤੀ ਜਾਂਦੀ, ਬਟ ਜਿਹੜੀ ਅਦਰ ਸਟੇਟ ਨੇ, ਉੱਥੇ ਹਾਲੇ ਵੀ ਜਿਹੜੀ ਛੋਟੀ ਜਾਤੀਆਂ ਦੇ ਲੋਕ ਨੇ, ਉਹਨਾਂ ਨੂੰ ਬੜੇ ਜਾਤੀ ਦੇ ਲੋਕਾਂ ਦੇ ਬਰਾਬਰ ਨਹੀਂ ਮੰਨਿਆ ਜਾਂਦਾ। ਅਤੇ ਇਹਦਾ ਜਿਹੜਾ ਰਾਈਟ ਆਨਸਰ ਬਣੂਗਾ, ਉਹ ਬਣੂਗਾ ਆਪਸ਼ਨ ਨੰਬਰ ਚਾਰ, ਉਪਰੋਕਤ ਸਾਰੇ will be a right answer. ਉਪਰੋਕਤ ਸਾਰੇ will be a right answer. ਠੀਕ ਹੈ, ਹੁਣ ਆਪਾਂ ਨੈਕਸਟ ਕੁਐਸਚਨ ਕਰਾਂਗੇ, ਕੁਐਸਚਨ ਨੰਬਰ ਅੱਠ। ਕੁਐਸਚਨ ਨੰਬਰ ਅੱਠ ਅੱਠ ਵਾਲਾ ਕਰਾਂਗੇ ਇਹ ਵਾਲਾ। ਠੀਕ ਹੈ ਜੀ। ਭਾਰਤੀ ਸੰਵਿਧਾਨ ਵਿੱਚ ਛੇ ਮੌਲਿਕ ਅਧਿਕਾਰ ਦਿੱਤੇ ਗਏ ਨੇ? ਬਿਲਕੁਲ ਦਿੱਤੇ ਗਏ ਨੇ। ਆਰਟੀਕਲ ਚੌਦਾਂ ਤੋਂ ਲੈ ਕੇ ਆਰਟੀਕਲ ਬੱਤੀ ਤੱਕ ਸਾਨੂੰ ਛੇ ਮੌਲਿਕ ਅਧਿਕਾਰ ਮਿਲੇ ਹੋਏ ਨੇ। ਆਰਟੀਕਲ ਮੀਨਸ ਅਨੁਛੇਦ, ਜਿਨ੍ਹਾਂ ਵਿੱਚ ਸ਼ੋਸ਼ਣ ਵਿਰੁੱਧ ਅਧਿਕਾਰ, ਆਰਟੀਕਲ ਨੰਬਰ ਸ਼ੋਸ਼ਣ ਵਿਰੁੱਧ ਅਧਿਕਾਰ, ਜਿਹੜਾ ਕਿ ਆਪਣਾ ਤੇਈਵਾਂ ਅਤੇ ਚੌਦ੍ਹਵਾਂ ਆਰਟੀਕਲ ਹੈ, ਚੌਦਾਂ ਸਾਲ ਦੇ ਬੱਚਿਆਂ ਨੂੰ ਕੁਝ ਖਾਸ ਕਿਸਮ ਦੇ ਕੰਮ ਕਰਨ ਜਾਂ ਉਹਨਾਂ ਦੇ ਉਹਨਾਂ ਤੋਂ ਇਹ ਕੰਮ ਕਰਾਉਣ ਤੋਂ ਰੋਕਦਾ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਉਹ ਕੰਮ ਕਿਹੜੇ ਹਨ? ਆਪਾਂ ਨੂੰ ਪਤਾ ਵੀ ਕੋਈ ਵੀ ਜਿਹੜਾ ਚਾਈਲਡ ਲੇਬਰ ਨਹੀਂ ਕਰਵਾ ਸਕਦਾ। ਅਗਰ ਕਿਸੇ ਦੀ ਉਮਰ, ਬੱਚੇ ਦੀ ਉਮਰ ਚੌਦਾਂ ਸਾਲ ਤੋਂ ਘੱਟ ਹੈ, ਤਾਂ ਉਹਨੂੰ ਕਿਸੇ ਵੀ ਚਾਈਲਡ ਲੇਬਰ ਨਹੀਂ ਕਰਵਾਈ ਜਾ ਸਕਦੀ। ਮਤਲਬ ਕਿਹੜੇ ਕਿਹੜੇ ਜਗ੍ਹਾ 'ਤੇ ਨਹੀਂ ਕਰਵਾਈ ਜਾ ਸਕਦੀ? ਹੁਣ ਸਪੋਜ਼ ਕਰੋ ਕੋਈ ਬੰਦਾ, ਪਰਸ ਬੱਚਾ ਜਿਹੜਾ ਜਿਹਦੀ ਉਮਰ ਬਾਰਾਂ ਤੇਰਾਂ ਸਾਲ ਹੈ, ਬਹੁਤ ਜ਼ਿਆਦਾ ਬ੍ਰਿਲੀਅੰਟ ਮਾਈਂਡ ਦਾ ਹੈ, ਜਿਹਦੇ ਲੈਪਟੋਪ ਬਹੁਤ ਵਧੀਆ ਤਰੀਕੇ ਨਾਲ ਆਉਂਦਾ ਹੈ, ਐਪਸ ਬਣਾ ਐਪਸ, ਮਤਲਬ ਆਪਾਂ ਕਹਿ ਸਕਦੇ ਹਾਂ ਆਪਣੀ ਲੈਂਗੁਏਜਸ ਦੇ ਵਿੱਚ ਕੰਮ ਕਰ ਰਿਹਾ ਨਾ, ਅਤੇ ਮਤਲਬ ਉੱਥੇ ਉਹ ਕੰਮ ਕਰ ਸਕਦਾ, ਬਟ ਕਿਹੜੀ ਜਗ੍ਹਾ ਕੰਮ ਨਹੀਂ ਕਰ ਸਕਦਾ, ਉਹ ਆਪਾਂ ਨੇ ਦੇਖਣਾ। ਕੋਈ ਵੀ ਕਿੱਤਾ ਜਾਂ ਨੌਕਰੀ ਕਰਨ ਤੋਂ ਨਹੀਂ। ਮੈਂ ਤੁਹਾਨੂੰ ਕਿਹਾ ਵਾ, ਅਗਰ ਕੋਈ ਸੁਖਾਵੀਂ ਨੌਕਰੀ ਹੈਗੀ ਹੈ, ਬ੍ਰਿਲੀਅੰਟ ਮਾਈਂਡ ਦਾ ਹੈਗਾ, ਤਾਂ ਉਹ ਕਰ ਸਕਦਾ, ਅਤੇ ਇਹ ਨਹੀਂ ਹੋ ਸਕਦਾ ਆਨਸਰ ਇਹਦਾ। ਖਤਰਨਾਕ ਉਦਯੋਗਾਂ ਅਤੇ ਫੈਕਟਰੀਆਂ ਵਿੱਚ ਕੰਮ ਕਰਨ ਤੋਂ? ਹਾਂਜੀ, ਇਹਦਾ ਰਾਈਟ ਆਨਸਰ ਜਿਹੜਾ ਬਣੂਗਾ ਆਪਸ਼ਨ ਨੰਬਰ ਦੋ, ਖਤਰਨਾਕ ਉਦਯੋਗਾਂ ਅਤੇ ਫੈਕਟਰੀਆਂ ਵਿੱਚ ਕੰਮ ਕਰਨ ਤੋਂ ਚੌਦਾਂ ਸਾਲ ਤੋਂ ਘੱਟ ਬੱਚੇ ਨੂੰ ਮਨਾਹੀ ਹੈ ਜਾਂ ਉਹ ਤੋਂ ਕੰਮ ਨਹੀਂ ਕਰਵਾਇਆ ਜਾ ਸਕਦਾ। ਹੁਣ ਨੈਕਸਟ ਕੁਐਸਚਨ ਆਪਾਂ ਦੇਖਦੇ ਹਾਂ। ਤਸਵੀਰ ਦਾ ਤਸਵੀਰ ਦਾ ਧਿਆਨ ਨਾਲ ਪ੍ਰੀਖਣ ਕਰੋ ਅਤੇ ਦੱਸੋ ਕਿ ਇਸ ਵਿਚਲੇ ਕਰਮਚਾਰੀ ਕਰਮਚਾਰੀ ਕਿਹੜੀ ਸਥਾਨਕ ਸਰਕਾਰ ਨਾਲ ਸੰਬੰਧਿਤ ਹਨ। ਹੁਣ ਆਪਾਂ ਨੇ ਦੇਖਣਾ ਕਿਹੜੇ ਸਥਾਨਕ ਸਰਕਾਰ ਨਾਲ ਸੰਬੰਧਿਤ ਹੈ: ਪੇਂਡੂ ਸਥਾਨਕ ਸਰਕਾਰ ਨਾਲ, ਸ਼ਹਿਰੀ ਸਥਾਨਕ ਸਰਕਾਰ ਨਾਲ, ਪੇਂਡੂ ਅਤੇ ਸ਼ਹਿਰੀ ਸਥਾਨਕ ਸਰਕਾਰਾਂ ਦੋਵਾਂ, ਜਾਂ ਉਪਰੋਕਤ ਚੋਂ ਕੋਈ ਵੀ ਨਹੀਂ। ਅਤੇ ਜਿਹੜਾ ਇਹਦਾ ਰਾਈਟ ਆਨਸਰ ਜਿਹੜਾ ਬਣੂਗਾ, ਉਹ ਬਣੂਗਾ ਆਪਸ਼ਨ ਨੰਬਰ ਤਿੰਨ, ਪੇਂਡੂ ਅਤੇ ਸ਼ਹਿਰੀ ਸਥਾਨਕ ਸਰਕਾਰ ਦੋਵਾਂ ਨਾਲ ਸੰਬੰਧਿਤ ਹੋ ਸਕ। ਠੀਕ ਹੈ ਜੀ, ਨੈਕਸਟ ਆਪਾਂ ਦੇਖਦੇ ਹਾਂ।
ਨੈਕਸਟ ਹੈਗਾ ਆਪਣਾ ਦਸਵਾਂ ਨੰਬਰ। ਜਗਦੀਪ ਨੇ ਆਪਣੇ ਪਿਤਾ ਜੀ ਨੂੰ ਸਕੂਲ ਤੋਂ ਘਰ ਆ ਕੇ ਦੱਸਿਆ ਕਿ ਅੱਜ ਉਸਦੇ ਅਧਿਆਪਕ ਅਧਿਆਪਕ ਨੇ ਸੰਵਿਧਾਨ ਵਿੱਚ ਕੀਤੀ ਗਈ ਛਿਆਸੀਵੀਂ ਸੰਵਿਧਾਨਕ ਸੋਧ, ਜੋ ਕਿ ਜਿਵੇਂ ਇਕੱਈ ਏ ਹੈ ਦੋ ਹਜ਼ਾਰ ਦੇ ਵਿੱਚ ਦੋ ਹਜ਼ਾਰ ਦੋ ਬਾਰੇ ਕਲਾਸ ਵਿੱਚ ਦੱਸਿਆ ਹੈ, ਜਿਸ ਅਧੀਨ ਛੇ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਮੁਫਤ ਅਤੇ ਲਾਜ਼ਮੀ ਸਿੱਖਿਆ ਦੀ ਗਰੰਟੀ ਦਿੱਤੀ ਗਈ ਹੈ। ਅਧਿਆਪਕ ਨੇ ਇਹ ਵੀ ਦੱਸਿਆ ਕਿ ਭਾਰਤੀ ਸੰਵਿਧਾਨ ਵਿੱਚ ਸਮੇਂ-ਸਮੇਂ 'ਤੇ ਸੰਵਿਧਾਨਿਕ ਸੋਧਾਂ ਸ਼ੋਧਾਂ ਨੇ ਉਹ ਸੰਵਿਧਾਨ ਨੂੰ ਸੋਧਿਆ ਜਾ ਰਿਹਾ ਹੈ। ਉਸਨੇ ਆਪਣੇ ਪਿਤਾ ਜੀ ਨੂੰ ਸਵਾਲ ਕੀਤਾ ਕਿ ਇਹ ਸੰਵਿਧਾਨਿਕ ਸੋਧਾਂ ਕਿਉਂ ਕੀਤੀਆਂ, ਮਤਲਬ ਜਿਹੜੀ ਕਨਸਟੀਟਿਊਸ਼ਨ ਦੇ ਵਿੱਚ ਚੇਂਜਸ ਲਿਆਂਦੀਆਂ ਜਾਂਦੀਆਂ ਨੇ, ਉਹਦੇ ਵਿੱਚ ਅਮੈਂਡਮੈਂਟ ਕੀਤੀਆਂ ਜਾਂਦੀਆਂ ਨੇ, ਉਹ ਕਿਉਂ ਕੀਤੀਆਂ ਜਾਂਦੀਆਂ ਨੇ? ਅਤੇ ਹੁਣ ਉਹਦੇ ਪਿਤਾ ਜੀ ਦਾ ਕੀ ਆਨਸਰ ਹੋਵੇਗਾ, ਇਹ ਆਪਾਂ ਨੇ ਦੱਸਣਾ ਹੈ। ਅਤੇ ਪਹਿਲਾ ਕੁਐਸਚਨ, ਪਹਿਲਾ ਜਿਹੜਾ ਪੁਆਇੰਟ ਹੈ, ਸਮਾਜ ਅਤੇ ਪ੍ਰਸ਼ਾਸਨ ਵਿੱਚ ਸਮੇਂ ਦੇ ਅਨੁਸਾਰ ਤਬਦੀਲੀਆਂ ਲਿਆਉਣ ਲਈ। ਹਾਂਜੀ, ਇਹਦਾ ਜਿਹੜਾ ਰਾਈਟ ਆਨਸਰ ਬਣ ਰਿਹਾ ਉਹ ਪਹਿਲਾ ਹੀ ਬਣ ਰਿਹਾ, ਸਮਾਜ ਅਤੇ ਪ੍ਰਸ਼ਾਸਨ ਵਿੱਚ ਸਮੇਂ ਦੇ ਅਨੁਸਾਰ ਤਬਦੀਲੀਆਂ ਲਿਆਉਣ ਲਈ। ਜਿਵੇਂ ਅੱਜ ਤੋਂ ਆਪਾਂ ਕਹਿ ਸਕਦੇ ਹਾਂ ਪਝੱਤਰ ਛਿਹੱਤਰ ਸਾਲ ਪਹਿਲਾਂ ਆਪਣਾ ਜਿਹੜਾ ਕਨਸਟੀਟਿਊਸ਼ਨ ਸੀ ਉਹ ਬਣਿਆ ਸੀ ਪਝੱਤਰ ਸਾਲ ਪਹਿਲਾਂ, ਅਤੇ ਉਦੋਂ ਸਾਡੀਆਂ ਜ਼ਰੂਰਤਾਂ ਕੋਈ ਹੋਰ ਸੀ, ਸਾਡੇ ਕੋਲ ਟੈਕਨੋਲੋਜੀ ਹੋਰ ਸੀ, ਲੋਕ ਅਲੱਗ ਤਰ੍ਹਾਂ ਨਾਲ ਸੋਚਦੇ ਸੀ। ਪਰ ਅੱਜ ਦੇ ਵਿੱਚ ਕਾਫੀ ਚੇਂਜਸ ਆ ਚੁੱਕੀਆਂ ਅਤੇ ਸੰਵਿਧਾਨ ਦੇ ਵਿੱਚ ਵੀ ਚੇਂਜਸ ਲਿਆਉਣੀਆਂ ਜ਼ਰੂਰੀ ਨੇ, ਅਤੇ ਇਹਦਾ ਪਹਿਲਾ ਵਾਲਾ ਜਿਹੜਾ ਰਾਈਟ ਆਨਸਰ ਬਣੂਗਾ। ਨੈਕਸਟ ਕੁਐਸਚਨ ਆਪਾਂ ਦੇਖਦੇ ਹਾਂ, ਗਿਆਰਾਂ ਨੰਬਰ ਕੁਐਸਚਨ। ਅਧਿਆਪਕ ਨੇ ਕਲਾਸ ਵਿੱਚ ਮੌਲਿਕ ਅਧਿਕਾਰਾਂ ਸੰਬੰਧੀ ਪੜ੍ਹਾਉਂਦਿਆਂ ਦੱਸਿਆ ਕਿ ਮੌਲਿਕ ਅਧਿਕਾਰ ਉਹ ਹੁੰਦੇ ਹਨ ਜਿਨ੍ਹਾਂ ਨੂੰ ਦੇਸ਼ ਦੇ ਸਰਵ ਉੱਚ ਕਾਨੂੰਨ ਭਾਵ ਸੰਵਿਧਾਨ ਵਿੱਚ ਅੰਕਿਤ ਕੀਤਾ ਗਿਆ ਹੈ। ਇਹਨਾਂ ਮੌਲਿਕ ਅਧਿਕਾਰਾਂ ਦੀ ਸੁਰੱਖਿਆ ਕਰਨ ਲਈ ਭਾਰਤੀ ਸੰਵਿਧਾਨ ਵਿੱਚ ਸੰਵਿਧਾਨਿਕ ਉਪਚਾਰਾਂ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਸੰਵਿਧਾਨਿਕ ਉਪਚਾਰਾਂ ਦੀ ਗੱਲ ਕਰੀਏ ਤਾਂ ਆਰਟੀਕਲ ਬੱਤੀ ਦੇ ਵਿੱਚ ਲਿਖਿਆ ਹੋਇਆ ਹੈ। ਅਤੇ ਦੱਸੋ, ਮੌਲਿਕ ਅਧਿਕਾਰ ਮਨੁੱਖ ਲਈ ਕਿਉਂ ਜ਼ਰੂਰੀ ਹਨ? ਮੌਲਿਕ ਅਧਿਕਾਰ ਮਨੁੱਖ ਲਈ ਕਿਉਂ ਜ਼ਰੂਰੀ ਹਨ? ਪਹਿਲਾਂ ਆਪਾਂ ਪੁਆਇੰਟ ਦੇਖ ਲੈਂਦੇ ਹਾਂ। ਇਹ ਨਾਗਰਿਕਾਂ ਦੀ ਸਮਾਨਤਾ, ਆਜ਼ਾਦੀ, ਸਿੱਖਿਆ ਅਤੇ ਸਨਮਾਨ ਨੂੰ ਯਕੀਨੀ ਬਣਾਉਂਦੇ ਨੇ। ਹਾਂਜੀ, ਇਹ ਇਹਦੇ ਵਿੱਚ ਕੀ ਹੋ ਗਿਆ? ਪਹਿਲਾ ਜਿਹੜਾ ਆਪਸ਼ਨ ਹੈ ਉਹੀ ਸਹੀ ਬਣ ਗਿਆ, ਪਹਿਲਾ ਹੀ ਸਹੀ ਹੈ। ਬਾਕੀ ਆਪਾਂ ਦੇਖ ਲੈਂਦੇ ਹਾਂ ਕੀ ਕੀ ਲਿਖਿਆ ਹੋਇਆ। ਇਹ ਸਰਕਾਰ ਨੂੰ ਅਸੀਮਿਤ ਸ਼ਕਤੀਆਂ ਪ੍ਰਦਾਨ ਪ੍ਰਦਾਨ ਕਰਦੇ? ਨਹੀਂ ਜੀ, ਇਹ ਗਲਤ ਹੈ। ਇਹ ਨਾਗਰਿਕਾਂ ਦੀ ਵਿਅਕਤੀਗਤ ਆਜ਼ਾਦੀ ਨੂੰ ਘਟਾਉਂਦੇ? ਨਹੀਂ ਜੀ, ਇਹ ਵੀ ਗਲਤ ਹੈ। ਇਹ ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦਾ ਹਿੱਸਾ ਹਨ? ਨਹੀਂ, ਇਹ ਵੀ ਗਲਤ ਹੈ ਜੀ। ਆਨਸਰ ਕੀ ਹੈ? Option number first. ਬਾਰਾਂ ਨੰਬਰ ਆਪਾਂ ਦੇਖਦੇ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਅਨਪੜ੍ਹਤਾ ਬਹੁਤ ਸਾਰੀਆਂ ਸਮਾਜਿਕ ਬੁਰਾਈਆਂ ਦੀ ਜੜ੍ਹ ਹੈ। ਅਨਪੜ੍ਹ ਵਿਅਕਤੀ ਨੂੰ ਆਸਾਨੀ ਨਾਲ ਸੁਆਰਥੀ ਰਾਜ ਰਾਜਨੀਤੀਵਾਨ ਗੁੰਮਰਾਹ ਕਰਦੇ ਹਨ ਅਤੇ ਉਹਨਾਂ ਦੀ ਵੋਟ ਦੀ ਗਲਤ ਵਰਤੋਂ ਵੀ ਕਰਦੇ ਹਨ, ਜਿਸ ਦਾ ਲੋਕਤੰਤਰ ਉੱਪਰ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਅਨਪੜ੍ਹਤਾ ਦੇ ਹੋਰ ਕਿਹੜੇ ਕਿਹੜੇ ਮਾੜੇ ਸਿੱਟੇ ਹੋ ਸਕਦੇ ਨੇ? ਆਪਾਂ ਇਹਦੇ 'ਚ ਦੇਖਦੇ ਹਾਂ, ਫਸਟ ਨੰਬਰ ਆਪਸ਼ਨ ਦੇਖਦੇ ਹਾਂ, ਅਨਪੜ੍ਹਤਾ ਲੋਕਤੰਤਰ ਦੀ ਅਸਫਲਤਾ ਦੇ ਰਾਸਤੇ ਵਿੱਚ ਰੁਕਾਵਟ ਹੈ। ਬਿਲਕੁਲ, ਜਿਹੜੀ ਅਨਪੜ੍ਹਤਾ ਦੇ ਵਿੱਚ ਲੋਕਤੰਤਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦਾ, ਇਹ ਬਿਲਕੁਲ ਸਹੀ ਹੈ। ਅਨਪੜ੍ਹ ਲੋਕਾਂ ਨੂੰ ਨੌਕਰੀਆਂ ਅਤੇ ਰੁਜ਼ਗਾਰ ਦੇ ਮੌਕੇ ਘੱਟ ਮਿਲਦੇ। ਅਗਰ ਪਰਸਨ ਕੋਈ ਘੱਟ ਪੜ੍ਹਿਆ ਲਿਖਿਆ ਹੈ, ਉਹਨੂੰ ਰੁਜ਼ਗਾਰ ਦਾ ਮੌਕਾ ਘੱਟ ਮਿਲੂਗਾ, ਉਹਨੂੰ ਨੌਕਰੀਆਂ ਦਾ ਮੌਕਾ ਘੱਟ ਮਿਲੂਗਾ।
ਤੀਜਾ ਨੰਬਰ, ਅਨਪੜ੍ਹ ਵਿਅਕਤੀ ਧਰਮ ਨਾਲ ਧਰਮ, ਨਸਲ, ਜਾਤੀ ਦੇ ਆਧਾਰ 'ਤੇ ਗੁੰਮਰਾਹ ਹੋ ਜਾਂਦੇ। ਬਿਲਕੁਲ ਜੀ, ਜਿਹਦੇ ਵਿੱਚ ਜਿਹੜਾ ਘੱਟ ਪੜ੍ਹਿਆ ਲਿਖਿਆ ਹੋਊਗਾ, ਉਹ ਧਰਮ ਦੇ ਨਾਂ 'ਤੇ, ਮੈਂ ਜੇ ਪਰ ਦੱਸਿਆ ਸੀ, ਜਾਤੀ ਦੇ ਨਾਮ 'ਤੇ, ਨਸਲ ਦੇ ਆਧਾਰ 'ਤੇ ਕੀ ਹੈ, ਗੁੰਮਰਾਹ ਹੋ ਜਾਂਦੇ ਨੇ। ਉਹਨੂੰ ਪੋਲੀਟੀਸ਼ੀਅਨਸ ਨੇ ਗੁੰਮਰਾਹ ਕਰ ਦਿੰਦੇ ਨੇ ਅਤੇ ਆਪਣੇ ਆਪ ਨੂੰ ਵੋਟ ਪਵਾ ਪਵਾ ਲੈਂਦੇ ਨੇ। ਪੰਜ ਤਾਂ ਪੰਜ ਸਾਲ ਉਹਨਾਂ ਦਾ ਸ਼ੋਸ਼ਣ ਕਰਦੇ ਨੇ, ਐਕਸਪਲੋਇਟੇਸ਼ਨ ਕਰਦੇ ਨੇ। ਇਹਦਾ ਜਿਹੜਾ ਰਾਈਟ ਆਨਸਰ ਬਣੂਗਾ, ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਬਣੂਗਾ। ਹੁਣ ਜਿਹੜੇ ਕੁਐਸਚਨ ਆਏ ਨੇ, ਉਹ ਆਏ ਨੇ ਪੈਰਾਗ੍ਰਾਫ ਪੜ੍ਹ ਕੇ ਆਪਾਂ ਨੇ ਉਹਨਾਂ ਦੇ ਆਨਸਰ ਦੇਣੇ ਨੇ, ਬਟ ਪੈਰਾਗ੍ਰਾਫ ਤੁਸੀਂ ਆਪਣੇ ਲੈਵਲ 'ਤੇ ਇਹਨੂੰ ਪੜ੍ਹ ਲਿਓ ਅਤੇ ਜਿਹੜੇ ਆਪਾਂ ਕੁਐਸਚਨਾਂ ਦੇ ਆਨਸਰ ਸੋਲਵ ਕਰਦੇ ਹਾਂ। ਜਿਹੜਾ ਤੇਰ੍ਹਵਾਂ ਨੰਬਰ ਕੁਐਸਚਨ ਆ ਗਿਆ, ਉਹ ਆ ਗਿਆ, ਭਾਰਤ ਵਿੱਚ ਸਮਾਜਿਕ ਅਸਮਾਨਤਾ ਭਾਰਤ ਵਿੱਚ ਸਮਾਜਿਕ ਅਸਮਾਨਤਾਵਾਂ ਦਾ ਹੁਣ ਤੱਕ ਸਮਾਜ ਵਿੱਚ ਜਾਰੀ ਰਹਿਣ ਦਾ ਕੀ ਕਾਰਨ ਹੈ? ਹੁਣ ਆਪਾਂ ਨੇ ਇਹ ਦੇਖਣਾ ਹੈ। ਪਹਿਲਾ, ਘੱਟ ਸਾਖਰਤਾ ਦਰ ਸਮਾਜਿਕ ਅਸਮਾਨਤਾ ਦਾ ਕਾਰਨ ਹੈ। ਇਹਦੇ ਵਿੱਚ ਜਿਹੜਾ ਲਿਖਿਆ ਕਿ ਜਿਹੜੀ ਇਲਿਟਰੇਸੀ ਰੇਟ ਹੈ, ਜਿਹੜੇ ਲੋਕ ਘੱਟ ਪੜ੍ਹੇ ਲਿਖੇ ਨੇ, ਉਹ ਵੀ ਇੱਕ ਅਸਮਾਨਤਾ ਦਾ ਕਾਰਨ ਹੈ। ਹਾਂਜੀ, ਇਹ ਸਹੀ ਹੈ ਇਹਦਾ ਆਨਸਰ। ਆਪਾਂ ਨੈਕਸਟ ਕਥਨ ਕਥਨ ਪੜ੍ਹਦੇ ਹਾਂ। ਸਰਕਾਰਾਂ ਦੁਆਰਾ ਸਮਾਜਿਕ ਅਸਮਾਨਤਾਵਾਂ ਨੂੰ ਘੱਟ ਕਰਨ ਦੇ ਕੋਈ ਵੀ ਯਤਨ ਨਹੀਂ ਕੀਤੇ ਜਾ ਰਹੇ। ਨਹੀਂ, ਇਹ ਪੁਆਇੰਟ ਹੈ, ਇਹ ਗਲਤ ਹੋ ਜਾਊਗਾ, ਕਿਉਂਕਿ ਸਰਕਾਰ ਆਪਣੇ ਲੈਵਲ 'ਤੇ ਕਾਫੀ ਜ਼ਿਆਦਾ ਟਰਾਈ ਕਰ ਰਹੀ ਹੈ ਕਿ ਸਾਰੇ ਲੋਕਾਂ ਦੇ ਵਿਚਕਾਰ ਜਿਹੜੇ ਇਕੁਐਲਿਟੀ ਹੈ, ਸਮਾਨਤਾਵਾਂ ਲੈ ਕੇ ਆਈ ਜਾਣ, ਸਮਾਜਿਕ ਸਮਾਨਤਾਵਾਂ ਲੈ ਕੇ ਆਈਆਂ ਜਾਣ, ਜਿਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਸਰਕਾਰ ਦੁਆਰਾ, ਚਾਹੇ ਉਹ ਸਟੇਟ ਸਰਕਾਰ ਹੈ, ਚਾਹੇ ਰਾਜ ਸਰਕਾਰ ਹੈ, ਚਾਹੇ ਉਹ ਕੇਂਦਰ ਸਰਕਾਰ ਹੈ, ਉਹ ਆਪਣੇ ਐਫਰਟ ਕਰ ਰਹੀ ਹੈ। ਅਤੇ ਇਹ ਕੀ ਹੋ ਗਿਆ? ਗਲਤ ਹੋ ਗਿਆ। ਥਰਡ ਨੰਬਰ ਦੇਖਦੇ ਹਾਂ, ਸਮਾਜ ਦੇ ਕੁਛ ਲੋਕ ਅੱਜ ਵੀ ਜਾਤੀਵਾਦ ਦੇ ਛੂਆਛਾਤ ਵਿੱਚ ਵਿਸ਼ਵਾਸ ਰੱਖਦੇ ਨੇ। ਇਹ ਸਹੀ ਹੋ ਗਿਆ। ਨਹੀਂ, ਇਹ ਵੀ ਇਹ ਵੀ ਕੀ ਹੋ ਗਿਆ? ਇਹ ਵੀ ਇੱਕ, ਦੋ, ਤਿੰਨ। ਹਾਂਜੀ, ਜਿਹੜਾ ਥਰਡ ਨੰਬਰ, ਸਮਾਜ ਦੇ ਕੁਝ ਲੋਕ ਅੱਜ ਵੀ ਜਾਤੀਵਾਦ ਦੇ ਛੂਆਛਾਤ ਵਿੱਚ ਵਿਸ਼ਵਾਸ ਰੱਖਦੇ ਨੇ, ਬਿਲਕੁਲ ਰੱਖਦੇ ਨੇ ਜੀ, ਇਹ ਸਹੀ ਹੋ ਗਿਆ। ਅਤੇ ਇਹਦਾ ਕੀ ਹੋ ਗਿਆ? ਕਥਨ ਨੰਬਰ ਇੱਕ ਅਤੇ ਤਿੰਨ ਸਹੀ ਹਨ, ਦੋ ਗਲਤ ਹੈ। ਆਪਸ਼ਨ ਨੰਬਰ ਤਿੰਨ ਸਹੀ ਨੇ। ਚੌਦ੍ਹਵਾਂ ਨੰਬਰ, ਉਪਰੋਕਤ ਪੈਰੇ ਦੇ ਆਧਾਰ 'ਤੇ ਦੱਸੋ ਕਿ ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ। ਸਮਾਨ ਕਥਨ ਨੰਬਰ ਇੱਕ ਦੇਖੀਏ, ਸਮਾਨਤਾ ਦਾ ਅਧਿਕਾਰ ਮੌਲਿਕ ਅਧਿਕਾਰਾਂ ਵਿੱਚ ਦਰਜ ਹੈ। ਬਿਲਕੁਲ, ਸਮਾਨਤਾ ਦਾ ਅਧਿਕਾਰ ਆਰਟੀਕਲ ਚੌਦਾਂ ਤੋਂ ਲੈ ਕੇ ਆਰਟੀਕਲ ਅਠਾਰਾਂ ਤੱਕ ਸਾਡੇ ਕਨਸਟੀਟਿਊਸ਼ਨ, ਸੰਵਿਧਾਨ ਦੇ ਵਿੱਚ ਦਰਜ ਹੈ। ਨੈਕਸਟ ਆਪਾਂ ਦੇਖਦੇ ਹਾਂ ਕਥਨ ਨੰਬਰ ਦੋ, ਜਾਤ, ਧਰਮ, ਰੰਗ, ਨਸਲ ਅਤੇ ਲਿੰਗ ਦੇ ਆਧਾਰ 'ਤੇ ਨਾਗਰਿਕਾਂ ਉੱਪਰ ਪਾਬੰਦੀਆਂ ਲਗਾਈਆਂ ਜਾ ਸਕਦੀਆਂ ਹਨ। ਨਹੀਂ ਲਗਾਈਆਂ ਜਾ ਸਕਦੀਆਂ। ਇਹ ਆਰਟੀਕਲ ਨੰਬਰ ਪੰਦਰਾਂ ਦੇ ਵਿੱਚ ਕਲੀਅਰਲੀ ਮੈਂਸ਼ਨ ਹੈ ਕਿ ਅਸੀਂ ਕਿਸੇ ਵੀ ਪਰਸਨ ਦੇ ਉੱਤੇ ਉਹਦੀ ਕਾਸਟ, ਰਿਲੀਜਨ, ਕਲਰ, ਨਸਲ ਔਰ ਲਿੰਗ ਦੇ ਆਧਾਰ 'ਤੇ ਉਹਨਾਂ ਦੇ ਉੱਤੇ ਕੋਈ ਕਿਸੇ ਵੀ ਤਰ੍ਹਾਂ ਦੀ ਪਾਬੰਦੀਆਂ ਨਹੀਂ ਲਗਾਈਆਂ ਜਾ ਸਕਦੀਆਂ ਨੇ। ਅਤੇ ਇਹਦਾ ਰਾਈਟ ਆਨਸਰ ਜਿਹੜਾ ਬਣੂਗਾ, ਉਹ ਕੀ ਬਣੂਗਾ? ਦੋਵੇਂ ਕਥਨ, ਸੌਰੀ, ਇਹਦੇ 'ਤੇ ਪਹਿਲਾ ਕਥਨ ਹੀ ਸਹੀ ਸੀਗਾ ਅਤੇ ਦੂਜਾ ਗਲਤ ਹੈ। ਅਤੇ ਆਪਸ਼ਨ ਨੰਬਰ ਚਾਰ ਸਹੀ ਬਣੂ, ਕਥਨ ਨੰਬਰ ਇੱਕ ਸਹੀ ਹੈ ਅਤੇ ਕਥਨ ਨੰਬਰ ਦੋ ਗਲਤ ਹੈ। ਭਾਰਤ ਵਿੱਚ ਲੋਕਤੰਤਰ ਦੀ ਰਾਹ ਵਿੱਚ ਕਿਹੜੀਆਂ ਰੁਕਾਵਟਾਂ ਹਨ? ਇਹ ਆਪਾਂ ਪਹਿਲਾਂ ਵੀ ਕੀਤਾ ਸੀਗਾ। ਭਾਰਤ ਦੇ ਵਿੱਚ ਸਮਾਜਿਕ ਅਸਮਾਨਤਾ, ਇਹ ਵੀ ਲੋਕਤੰਤਰ ਵਿੱਚ ਰੁਕਾਵਟ ਹੈ। ਗਰੀਬੀ ਹੈ, ਇਹ ਵੀ ਰੁਕਾਵਟ ਹੈ। ਅਨਪੜ੍ਹਤਾ, ਇਹ ਵੀ ਰੁਕਾਵਟ ਹੈ। ਉਪਰੋਕਤ ਸਾਰੇ ਇਹਦਾ ਕੀ ਬਣੂਗਾ? ਸਹੀ ਆਨਸਰ ਬਣੂਗਾ, ਉਪਰੋਕਤ ਸਾਰੇ। ਇਹ ਜਿਹੜਾ ਸੀ ਪੀ ਟੈਸਟ ਸੀਰੀਜ਼ ਅੱਠ ਹੈ, ਇਹ ਤੁਸੀਂ ਆਪਣੀ ਨੋਟਬੁੱਕ ਉੱਤੇ ਨੋਟ ਕਰ ਲੈਣੀ ਹੈ ਜੀ।